ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਕੁਲਵਿੰਦਰ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਵਾ, ਚਾਰੇ ਗਾਵਾਂ ਗੱਭਣ। ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਹੈ, ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਇਨਵੈਸਟ ਕਰਨੇ ਹੁੰਦੇ ਆ। ਸੋ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਦੋਸਤੋ। ਕਈ ਗੱਲਾਂ ਹੁੰਦੀਆਂ ਜਿਹੜੀਆਂ ਮੇਨ ਆਪਾਂ ਵੀਡੀਓ ਦੇ ਐਂਡ ਵਿੱਚ ਜਾ ਕੇ ਦੱਸਦੇ ਹਾਂ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਹੈ ਜੀ?
ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਜੀ?
ਬਹੁਤ ਵਧੀਆ ਮਹਾਰਾਜ ਦੀ ਕਿਰਪਾ।
ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਪਿੰਡ ਮੇਰਾ ਸਰਹਾਲੀ ਮੰਡ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਆਪਣਾ ਨਾਂ ਤੇ ਫੋਨ ਨੰਬਰ ਦੱਸ ਦਿਓ।
ਨਾਮ ਮੇਰਾ ਪਲਵਿੰਦਰ ਸਿੰਘ।
ਹਾਂਜੀ।
ਫੋਨ ਨੰਬਰ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਠੀਕ ਹੈ ਜੀ। ਠੀਕ ਹੈ। ਅੱਜ ਵੀਰ ਜੀ ਚਾਰ ਗਾਵਾਂ, ਚਾਰੇ ਗੱਭਣ?
ਹਾਂਜੀ, ਚਾਰ ਜੀ, ਚਾਰੇ ਗੱਭਣਾਂ ਜੀ।
ਠੀਕ ਹੈ ਜੀ। ਸ਼ੁਰੂ ਕਰੀਏ ਇਹ ਨੰਬਰ ਇੱਕ ਨੰਬਰ ਤੋਂ ਪਹਿਲਾਂ ਜੀ। ਇਹਦੇ ਬਾਰੇ ਦੱਸੋ ਡਿਟੇਲ ਦੀ।
ਹਾਂਜੀ ਸ਼ਾਹ ਜੀ, ਇਹਦਾ ਜਰਸੀ ਕ੍ਰਾਸ ਹੈ ਜੀ।
ਹਾਂਜੀ। ਸੂਆ ਕਿੰਨਾ ਜੀ?
ਹਾਂਜੀ, ਸੂਆ ਦੂਜਾ।
ਦੂਜਾ ਸੂਆ।
ਹਾਂਜੀ, ਦਿਨ ਇਹ ਪੰਜ ਸੱਤ ਕਿਲੋ ਜੀ।
ਕਿੰਨਾ ਕੁ ਟਾਈਮ ਖੜਦੀ ਹੈ? ਪੰਜ ਸੱਤ।
ਹਾਂਜੀ, ਚੌਦਾਂ ਪੰਦਰਾਂ ਕਿਲੋ ਜੀ।
ਪਹਿਲੇ ਸੂਏ ਕਿੰਨਾ ਕੁ ਚੋਇਆ ਦੁੱਧ? ਚੌਦਾਂ ਪੰਦਰਾਂ ਕਿਲੋ।
ਹਾਂਜੀ, ਹੋ ਸਕਦਾ ਵੱਧ ਚੱਲੇ।
ਐਤਕੀ ਕਿੰਨੀ ਕੁ ਉਮੀਦ ਹੈ? ਠੀਕ ਹੈ ਜੀ, ਖੋਲੋ ਜੀ। ਦੋਸਤੋ ਕਿੰਨਾ ਕੁ ਟਾਈਮ ਦੱਸਿਆ ਜੀ? ਹਫ਼ਤਾ, ਪੰਜ ਸੱਤ ਦਿਨ ਦੋਸਤੋ ਜੇ ਸੂਣ ਦੇ ਵਿੱਚ ਪਏ ਆ ਤੇ ਗਾਂ ਦੇ ਜਰਸੀ ਕ੍ਰੋਸ ਹੈ।
ਪੰਜ ਸੱਤ ਦਿਨ।
ਦੁੱਧ ਵੀਰ ਕਹਿੰਦਾ ਪਿਛਲੇ ਸੂਬੇ ਨੇ ਚੌਦਾਂ ਕੁ ਲੀਟਰ ਚਵਾਇਆ, ਐਤਕੀ ਵੀਰ ਵੱਧ ਉਮੀਦ ਕਰਦਾ ਵਾ, ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤਾਂ ਦੁੱਧ ਦੋਸਤੋ ਵੱਧ ਵੀ ਚਵਾ ਸਕਦੀ ਹੈ। ਦਰਮਿਆਨੇ ਕੱਦ ਕਾਠ ਦੀ ਹੈ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਲੈ ਜਾਓ ਵੀਰ। ਟਾਈਮ ਦੋਸਤੋ ਅਜੇ ਪੰਜ ਸੱਤ ਦਿਨ ਪਏ ਸੂਣ ਦੇ ਵਿੱਚ, ਅਜੇ ਹਵਾਨੇ 'ਚ ਕੁਆਲਿਟੀ ਢਿੱਲਾਂ ਕਾਫੀ ਪਈਆਂ।
ਅਰੇ
ਥਣ ਦੋਸਤੋ ਉਲਟ ਬਹਿਣੀ ਵਾਲੇ ਪਾਸੇ ਚੈੱਕ ਕਰ ਸਕਦੇ ਜੀ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਆ?
ਮੁੱਲ ਸ਼ਾਹ ਜੀ ਦਾ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ।
ਹਾਂਜੀ, ਥੋੜ੍ਹਾ ਬਹੁਤਾ ਜੀ।
ਮਾਣ ਤਾਣ? ਠੀਕ ਹੈ ਜੀ। ਦੂਜੇ ਨੰਬਰ ਦਾ ਤੁਸੀਂ
ਇਹ ਵੀ ਜੀ ਦੂਜਾ ਸੂਆ ਜੀ।
ਕਿੰਨਾ ਕੁ ਟਾਈਮ ਖੜਦੀ ਹੈ?
ਇਹ ਵੀ ਜੀ ਪੰਜ ਸੱਤ ਦਿਨ ਖੜੂਗੀ।
ਪੰਜ ਸੱਤ ਦਿਨ ਖੜਦੀ ਹੈ।
ਹਾਂਜੀ ਹਾਂਜੀ,
ਕੋਈ ਕਿੰਨਾ ਕੁ ਦੁੱਧ ਚਵਾਇਆ ਪਹਿਲੇ ਸੂਏ ਨੇ?
ਉਹ ਪੰਦਰਾਂ ਪੰਦਰਾਂ ਸੋਲਾਂ ਲੀਟਰ ਤੋਂ ਆਇਆ ਸੀ ਘਰ ਵਾਲੇ ਕਹਿੰਦੇ।
ਪੰਦਰਾਂ ਸੋਲਾਂ ਕਿਲੋ। ਠੀਕ ਹੈ ਜੀ।
ਹਾਂਜੀ,
ਠੀਕ ਹੈ, ਖੋਲੋ ਇਹਨੂੰ। ਦੋਸਤੋ ਇਹ ਵੀ ਗਾਂ ਦੂਜਾ ਸੂਆ ਸੂਣੀ ਹੈ, ਪੰਜ ਸੱਤ ਦਿਨ ਦਾ ਟਾਈਮ ਅਜੇ ਪਿਆ ਵਾ। ਦੁੱਧ ਦੋਸਤੋ ਤੁਹਾਡੀ ਸੇਵਾ ਤੇ, ਜਿੱਦਾਂ ਦੀ ਸੇਵਾ ਕਰੋ ਦੁੱਧ ਉਦਾਂ ਦਾ ਤੁਸੀਂ ਚੋ ਸਕਦੇ ਥੱਲੇ। ਚੰਗੇ ਕੱਦ ਕਾਠ ਦੀ ਹੈ। ਥਣਾਂ ਥਣਾਂ ਦੀ ਵਿੱਥੀ ਦੋਸਤੋ ਕਾਫੀ ਹੈ ਇਹਦੀ।
ਮੋੜ ਲਾ ਵੀ ਮੋੜ ਲਾ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਸਹੀ ਹੈ ਤੋਰ ਲਈ ਜੀ। ਅਜੇ ਦੋਸਤੋ ਵਲਟ ਲਾ ਕਾਫੀ ਪਈਆਂ ਇਹਦੇ ਹਵਾਨੇ 'ਚ ਵੀ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਨਾ ਇਹਦਾ?
ਮੁੱਲ ਇਹਦਾ ਅਠੱਤੀ ਪੰਜ ਸੌ।
ਅਠੱਤੀ ਪੰਜ ਸੌ, ਸਾਢੇ ਅਠੱਤੀ ਹਜ਼ਾਰ।
ਹਾਂਜੀ।
ਮਾਨਤਨ ਕਿੰਨਾ ਕੁ ਹੋਊ?
ਬਸ ਥੋੜਾ ਪਤਾ ਹੀ ਹੈ।
ਥੋੜਾ ਬਹੁਤ ਹੈ ਜੀ। ਠੀਕ ਹੈ ਜੀ। ਤੀਜੇ ਨੰਬਰ ਬਾਰੇ ਵੀ ਦੱਸੀਏ।
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਕੁ ਟਾਈਮ ਖੜਦੀ ਹੈ?
ਇਹ ਵੀ ਦੋ ਚਾਰ ਦਿਨ ਖੜੂਗੀ।
ਦੋ ਚਾਰ ਦਿਨ ਖੜਦੀ ਹੈ।
ਹਾਂਜੀ।
ਠੀਕ ਹੈ ਜੀ, ਖੋਲੋ ਇਹਨੂੰ ਵੀ। ਦੋਸਤੋ, ਇਹ ਵੀ ਗਾਂ ਦੂਜਾ ਸੂਆ ਸੂਣੀ ਹੈ। ਇਹ ਵੀਰ ਬਰੀਡ ਕਿਹੜੀ ਹੈ?
ਇਹ ਜਰਸੀ ਕ੍ਰਾਸ ਹੈ ਜੀ।
ਜਰਸੀ ਕ੍ਰਾਸ ਹੈ ਜੀ।
ਹਾਂਜੀ।
ਠੀਕ ਹੈ ਜੀ, ਤੋਰੋ ਜੀ। ਜਰਸੀ ਦੇ ਨਾਲ ਕ੍ਰਾਸ ਹੈ ਦੋਸਤੋ, ਚੰਗੇ ਕੱਦ ਕਾਠ ਦੀ। ਟਾਈਮ ਹੈ ਜੇ ਦੋਸਤੋ ਸੂਣ ਦੇ ਵਿੱਚ ਇਹਦੇ ਵੀ ਦੋ ਚਾਰ ਦਿਨ ਪਏ ਆ। ਮੋੜ ਲਾ ਵੀ, ਮੋੜ ਲਾ, ਮੋੜ ਲਾ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੀ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਹੋ ਜੀ?
ਇਹਦਾ ਜੀ ਲੈਣ ਦੇਣ ਵਾਲਾ ਸੈਂਤੀ ਪੰਜ ਸੌ।
ਸੈਂਤੀ ਪੰਜ, ਸਾਢੇ ਸੈਂਤੀ ਹਜ਼ਾਰ। ਠੀਕ ਹੈ ਜੀ। ਚੌਥੇ ਨੰਬਰ ਬਾਰੇ ਵੀ ਦੱਸੀ, ਇਹਦੇ ਬਾਰੇ ਦੱਸੋ ਜੀ।
ਇਹ ਜੀ ਦੂਜਾ ਸੂਆ ਜੀ।
ਹਾਂਜੀ।
ਇਹ ਸਾਹੀਵਾਲ ਕ੍ਰਾਸ ਹੈ ਜੀ।
ਸਾਹੀਵਾਲ ਕ੍ਰਾਸ।
ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਪਿਆ ਵੀਰ ਸੂਣ ਚ ਇਹਦੇ?
ਇਹ ਜੀ ਤਿਆਰ ਹੀ ਆ, ਦੋ ਚਾਰ ਦਿਨ ਹੀ ਆ।
ਠੀਕ ਹੈ ਜੀ, ਖੋਲੋ ਇਹਨਾਂ ਨੂੰ।
ਹਾਂਜੀ।
ਦੋਸਤੋ, ਸਾਹੀਵਾਲ ਦੇ ਨਾਲ ਕ੍ਰਾਸ ਆ, ਸਿੰਗ ਵੀ ਨਿੱਕੇ ਨਿੱਕੇ ਹੈਗੇ ਗਾਂ ਦੇ।
ਹਾਂਜੀ।
ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ?
ਇਹ ਜੀ ਅਠਾਈ ਪੰਜ ਸੌ।
ਅਠਾਈ ਪੰਜ ਸੌ।
ਹਾਂਜੀ।
ਅੱਜ ਪੰਜ ਸੌ ਬੜਾ ਨਾਲ ਲਾਤਾ ਕੰਮ।
ਅੱਜ ਥੋੜੀ ਛੋਟ ਕਰ ਦਾਂਗੇ ਨਾ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਥਣਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਗਾਂ ਦੀ। ਸੋ ਦੋਸਤੋ, ਚਾਰ ਗਾਵਾਂ ਜਿਹੜੀਆਂ ਅੱਜ ਦੀ ਵੀਡੀਓ ਦੇ ਤੁਹਾਨੂੰ ਦਿਖਾਈਆਂ ਵਾ। ਨੰਬਰ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਜਿਹੜਾ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਜੇ। ਚਾਰੇ ਪਸ਼ੂ ਜਿਹੜੇ ਦੋਸਤੋ ਗੱਭਣੇ, ਡਿਟੇਲ ਸਾਰੀ ਵੀਰ ਤੁਹਾਨੂੰ ਦੋਸਤੋ ਫੋਨ ਤੇ ਆਪ ਦੱਸ ਦੂ, ਜਿਹੜੇ ਵੀਰ ਨੇ ਪੁੱਛਣੀ ਹੋਊਗੀ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।